दुनिया का सबसे बड़ा सहारा है हौसला, वो तो तूफानों में भी किनारा है। ਇੱਕ ਤੂਫਾਨ ਚੱਲ ਰਿਹਾ ਚਾਈਨਾ ਡੋਰ ਦਾ। ਆਪਾਂ ਇਸ ਨੂੰ ਮਜ਼ਾਕ ਸਮਝ ਰਹੇ ਹਾਂ, ਪਰ ਇਹ ਸਾਡੇ ਵਾਸਤੇ ਬਹੁਤ ਮੁਸ਼ਕਲ ਖੜੀ ਹੋ ਗਈ ਆ ਚਾਈਨਾ ਡੋਰ ਦੀ। ਆ ਮੈਂ ਤੁਹਾਨੂੰ ਇੱਕ ਦੋ ਵੀਡੀਓ ਤੇ ਵੀਡੀਓ ਵਿਖਾਉਣਾ ਜਿਹੜੀਆਂ ਅੱਜ ਦੀਆਂ ਬਣੀਆਂ ਹੋਈਆਂ ਨੇ, ਅੱਜ ਹੀ ਜਿੰਨਾ ਹਾਦਸੇ ਵਾਪਰੇ ਆ। ਇੱਧਰ ਦੇਖੋ, ਆ ਛੋਟੀ ਲੜਕੀ ਜਿਹਦਾ ਗਲਾ ਹੀ ਕੱਟਿਆ ਗਿਆ ਵਾ, ਦੇਖੋ ਕਿੰਨਾ ਤੜਫ ਰਹੀ ਆ। ਬੱਚੀ ਆ ਛੋਟੀ ਯਾਰ, ਤਰਸ ਆਉਂਦਾ ਵੇਖ ਕੇ। ਆ ਦੂਜੀ ਵੀਡੀਓ ਵੇਖੋ, ਆ ਮੁੰਡਾ ਜਿਹੜਾ ਮੋਟਰਸਾਈਕਲ ਤੇ ਆ ਰਿਹਾ ਸੀ, ਆ ਦੇਖੋ ਆ ਕੀ ਬਣ ਗਿਆ ਉਹਦੇ ਨਾਲ। ਆ ਦੇਖੋ ਯਾਰ, ਆਪਣੇ ਭਰਾ ਵਾ, ਆਪਣੇ ਹੀ ਬੱਚੇ ਆ। ਦੇਖੋ, ਆ ਦੇਖੋ, ਆ ਇੱਕ ਆ ਮੁੰਡਾ ਵੇਖੋ ਜਿਹੜਾ ਰਤੋਕੇ ਪਿੰਡ ਦਾ ਵਾ, ਇਹਦੇ ਵੇਖੋ ਕੱਲ ਚਾਈਨਾ ਡੋਰ ਫਿਰੀ ਆ। ਵੇਖੋ, ਇਹਦਾ ਗਲਾ ਹੀ ਕੱਟਿਆ ਗਿਆ ਵਾ, ਇਹਦੀ ਗੱਲ੍ਹ ਕੱਟੀ ਗਈ, ਬਾਰਾਂ ਟਾਂਕੇ ਲੱਗੇ ਆ। ਦੇਖੋ, ਆਹ ਦੇਖੋ, ਆਹ ਰਤੋਕਿਆਂ ਦਾ। ਉਹ ਯਾਰ, ਇਹ ਹਾਦਸੇ ਅੱਜ ਦੇ ਹੀ ਵਾਪਰੇ ਹੋਏ ਆ। ਆਪਾਂ ਕਿਹੜੇ ਚੱਕਰਾਂ 'ਚ ਪੈ ਗਏ ਆ? ਨਾ ਬੱਚਿਆਂ ਨੂੰ ਆਪਾਂ ਘਰਾਂ 'ਚੋਂ ਲੈ ਕੇ ਜਾ ਸਕਦੇ ਆ, ਨਾ ਆਪਾਂ ਐਕਟਿਵਾ ਤੇ ਕਿਤੇ ਮੋਟਰਸਾਈਕਲ ਤੇ ਜਾ ਸਕਦੇ ਆ। ਪਤਾ ਨਹੀਂ ਕਿਹੜੇ ਮੋੜ ਤੇ, ਕਿਹੜੀ ਗਲੀ, ਕਿੱਥੇ ਆਪਣਾ ਮੌਤ ਇੱਕ ਇੰਤਜ਼ਾਰ ਕਰ ਰਹੀ ਆ। ਬਹੁਤ ਮੁਸ਼ਕਲ ਆਪਣੇ ਵਾਸਤੇ ਚਾਈਨਾ ਡੋਰ ਦੀ ਬਣ ਚੁੱਕੀ ਆ। ਮੈਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਜਿਹੜੇ ਡੋਰ ਵੇਚਦੇ ਆ ਜਾਂ ਜਿਹੜੇ ਖਰੀਦਦੇ ਆ, ਇਹਨਾਂ ਦੇ ਪਰਚਾ ਕਰੋ। ਇਹਨਾਂ ਤੇ ਪੰਜ ਲੱਖ, ਇੱਕ ਲੱਖ ਰੁਪਈਆ ਜੁਰਮਾਨਾ ਵਾ ਅਤੇ ਪੰਜ ਸਾਲ ਦੀ ਸਜ਼ਾ ਵਾ। ਜਿਹੜੀਆਂ ਫੈਕਟਰੀਆਂ ਵਿੱਚ ਡੋਰ ਬਣ ਰਹੀ ਆ, ਉਹਨਾਂ ਨੂੰ ਬੰਦ ਕਰਾਓ, ਅੱਗ ਲਾਓ ਡੋਰ ਨੂੰ। ਕਿਉਂ ਆਪਾਂ ਆਪਣੇ ਵਾਸਤੇ ਮੁਸੀਬਤ ਖੜੀ ਕੀਤੀ ਹੋਈ ਆ? ਆਪਾਂ ਬੱਚਿਆਂ ਨੂੰ ਕਿਤੇ ਲੈ ਕੇ ਨਹੀਂ ਜਾ ਸਕਦੇ, ਆਪਾਂ ਆਪ ਐਕਟਿਵਾ ਤੇ ਜਾ ਨਹੀਂ ਸਕਦੇ। ਆਪਾਂ ਸਿਰਫ ਆਪਣੀ ਇੱਕ ਚੰਨ ਪਲਾਂ ਦੀ ਖੁਸ਼ੀ ਦੇ ਖਾਤਰ ਕਿ ਆਪਾਂ ਅੱਜ ਖੁਸ਼ੀ ਮਨਾਉਣੀ ਆ, ਲੋਹੜੀ ਆ, ਤੇ ਕਿਸੇ ਦੇ ਘਰ ਜਾ ਕੇ ਮਾਤਮ ਛਾ ਜਾਣਾ। ਯਾਰ, ਉਹ ਵੀ ਆਪਣਾ ਭਰਾ ਵਾ, ਉਹ ਵੀ ਆਪਣੀਆਂ ਬੱਚੀਆਂ ਵਾ ਜਿਨ੍ਹਾਂ ਦੀ ਡੋਰ ਫਿਰ ਰਹੀ ਆ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹ ਡੋਰ ਜਿਹੜੀ ਆਪਣੇ ਵਾਸਤੇ ਜਾਨਲੇਵਾ ਸਾਬਤ ਹੋ ਰਹੀ ਆ। ਮੈਂ ਪੁਲਿਸ ਪ੍ਰਸ਼ਾਸਨ ਨੂੰ ਫਿਰ ਬੇਨਤੀ ਕਰਦਾ ਕਿ ਆਹ ਜਿਹੜੇ ਇੱਕ ਦੋ ਦਿਨ ਪੂਰੀ ਸਖਤੀ ਕਰੋ, ਫੈਕਟਰੀਆਂ ਬੰਦ ਕਰੋ, ਜਿਹੜੇ ਵੇਚਦੇ ਉਹਨਾਂ ਦੇ ਪਰਚਾ ਕਰੋ, ਜਿਹੜੇ ਖਰੀਦਦੇ ਉਹਨਾਂ ਦੇ ਪਰਚਾ ਕਰੋ। ਬੱਚਿਆਂ ਦੇ ਮਾਪਿਆਂ ਨੂੰ ਕਹੋ। ਅਸੀਂ ਵੀ ਸਾਰੇ ਗੁਹਾਰ ਲਾਉਂਦੇ ਇੱਥੇ, ਸਾਰੀਆਂ ਦੁਕਾਨਾਂ ਨੂੰ ਜਾ ਕੇ ਕਹਿ ਕੇ ਆਉਂਦੇ ਆ, ਪਰ ਗਲਤ ਗੱਲ ਆ। ਇਹ ਬਹੁਤ ਜ਼ਿਆਦਾ ਆਪਣੇ ਵਾਸਤੇ ਘਾਤਕ ਸਾਬਤ ਹੋ ਗਈ ਚਾਈਨਾ ਡੋਰ। ਨਾ ਆਪਾਂ ਬਾਹਰ ਜਾ ਸਕਦੇ, ਨਾ ਕਿਤੇ ਜਾ ਸਕਦੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਚੰਨ ਪਲਾਂ ਦੀ ਖੁਸ਼ੀ ਦੇ ਖਾਤਰ ਕਿਸੇ ਦੇ ਘਰ ਨਾ ਤਬਾਹ ਕਰੀਏ। ਇਹਨਾਂ ਇਹਨਾਂ ਨੂੰ ਆਪਾਂ ਬੰਦ ਕਰੀਏ ਚਾਈਨਾ ਡੋਰ ਨੂੰ।